Peel Police ਦੀ ਅਗਵਾਈ ਦੇ ਵਿੱਚ ਅੱਜ ਇੱਕ ਵੱਡੀ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਪੁਲਿਸ ਨੇ ਇੱਕ ਵੱਡੇ ਕ੍ਰਿਮੀਨਲ ਗੈਂਗ ਦਾ ਪਰਦਾਫਾਸ਼ ਕੀਤਾ, ਜਿਸ ਦੇ ਵਿੱਚ ਕੁੱਲ ਅਠਾਰਾਂ ਗ੍ਰਿਫਤਾਰੀਆਂ ਹੋਈਆਂ, ਜਿਨ੍ਹਾਂ ਵਿੱਚੋਂ ਸਤਾਰਾਂ Brampton ਦੇ ਰਹਿਣ ਵਾਲੇ ਸਨ ਤੇ ਇਹਨਾਂ ਵਿੱਚੋਂ ਬਹੁਤੇ punjabi ਮੂਲ ਦੇ ਦੱਸੇ ਜਾ ਰਹੇ ਨੇ। ਇਸ ਮਾਮਲੇ ਵਿੱਚ ਪੁਲਿਸ ਵੱਲੋਂ ਅਠਾਰਾਂ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਉੱਤੇ ਸਤਾਨਵੇਂ ਤੋਂ ਵੱਧ ਚਾਰਜ ਲਾਏ ਗਏ। ਇਸੇ ਦੌਰਾਨ ਹੀ ਪੁਲਿਸ ਵੱਲੋਂ ਬਤਾਲੀ ਲੱਖ ਡਾਲਰ ਦੇ ਐਸੈਟਸ ਵੀ ਜਿਹੜੇ ਸੀਜ਼ ਕੀਤੇ ਗਏ, ਜਿਸ ਵਿੱਚ ਅਠਾਰਾਂ ਟੋ ਟਰੱਕ ਸ਼ਾਮਲ ਨੇ। ਇਸੇ ਦੌਰਾਨ ਹੀ ਛੇ ਹਥਿਆਰ, ਪੰਜ ਸੌ ਛਿਆਸੀ ਰਾਊਂਡ ਅਤੇ ਪੰਤਾਲੀ ਹਜ਼ਾਰ ਕੈਸ਼, ਦੋ ਬੁਲਟ ਪ੍ਰੂਫ ਜੈਕਟਾਂ ਅਤੇ ਕੁਝ ਹੋਰ ਨਿੱਕੇ ਮੋਟੇ ਹਥਿਆਰ ਪੁਲਿਸ ਦੇ ਵੱਲੋਂ ਬਰਾਮਦ ਕੀਤੇ ਗਏ। ਪੁਲਿਸ ਨੇ ਦੱਸਿਆ ਕਿ ਇਸ ਮਾਮਲੇ ਦੀ ਜਾਂਚ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਸ਼ੁਰੂ ਹੋਈ ਸੀ, ਜਿਸ ਦੇ ਵਿੱਚ ਇੱਕ ਵੱਡੇ ਕ੍ਰਿਮੀਨਲ ਨੈਟਵਰਕ ਦਾ ਪਰਦਾਫਾਸ਼ ਕੀਤਾ ਗਿਆ। ਪੁਲਿਸ ਨੇ ਦੱਸਿਆ ਕਿ ਇਹ ਨੈਟਵਰਕ ਦੋ ਹਿੱਸਿਆਂ ਵਿੱਚ ਕੰਮ ਕਰਦਾ ਸੀ, ਜਿਸ ਦੇ ਵਿੱਚ ਇੱਕ ਹਿੱਸਾ ਐਕਸਟੋਰਸ਼ਨ ਭਾਵ ਕਿ ਫਿਰੌਤੀਆਂ ਅਤੇ ਹਿੰਸਾ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ ਅਤੇ ਗੈਂਗ ਦਾ ਦੂਜਾ ਹਿੱਸਾ ਟੋਇੰਗ ਇੰਡਸਟਰੀ ਨਾਲ ਜੁੜਿਆ ਹੋਇਆ ਸੀ। ਪੁਲਿਸ ਨੇ ਦੱਸਿਆ ਕਿ ਕਈ ਸ਼ੱਕੀ ਇਹਨਾਂ ਵਿੱਚੋਂ ਟੋਇੰਗ ਕੰਪਨੀਆਂ ਨਾਲ ਕੰਮ ਕਰਦੇ ਨੇ, ਜਿਹਦੇ ਵਿੱਚ ਸਰਟੀਫਾਈਡ ਰੋਡਸਾਈਡ ਅਤੇ ਹੰਬਲ ਰੋਡਸਾਈਡ ਕੰਪਨੀਆਂ ਵੀ ਸ਼ਾਮਲ ਨੇ। ਉਹਨਾਂ ਦੱਸਿਆ ਕਿ ਪੁਲਿਸ ਨੂੰ ਜਾਂਚ ਦੌਰਾਨ ਇਸ ਦੇ ਸਬੂਤ ਮਿਲੇ ਨੇ ਕਿ ਇਹਨਾਂ ਵੱਲੋਂ ਵੱਡੇ ਪੱਧਰ ਤੇ ਇੰਸ਼ੋਰੈਂਸ ਫਰੋਡ ਕੀਤਾ ਜਾਂਦਾ ਸੀ। ਇਹਨਾਂ ਵੱਲੋਂ ਗੱਡੀਆਂ ਦੀਆਂ ਜਾਅਲੀ ਟੱਕਰਾਂ ਮਾਰ ਕੇ ਉਸ ਤੋਂ ਬਾਅਦ ਇੰਸ਼ੋਰੈਂਸ ਕਲੇਮ ਕੀਤੀ ਜਾਂਦੀ ਸੀ। ਇਸ ਤੋਂ ਇਲਾਵਾ ਟੋਇੰਗ ਇੰਡਸਟਰੀ ਦੇ ਵਿੱਚ ਆਪਣਾ ਦਬਦਬਾ ਬਣਾਉਣ ਦੇ ਲਈ ਧਮਕੀਆਂ, ਅਸੌਲਟ ਅਤੇ ਹਥਿਆਰਾਂ ਦੀ ਵਰਤੋਂ ਵੀ ਕੀਤੀ ਜਾਂਦੀ ਸੀ, ਤਾਂ ਕਿ ਲੋਕਲ ਟੋਇੰਗ ਇੰਡਸਟਰੀ ਉੱਤੇ ਉਹਨਾਂ ਦਾ ਕਬਜ਼ਾ ਰਹੇ। ਪੁਲਿਸ ਵੱਲੋਂ ਦਸ ਜੂਨ ਦੋ ਹਜ਼ਾਰ ਪੱਚੀ ਨੂੰ ਹੈਲੇ ਜਵੈਡੀ ਨਾਮਕ ਇੱਕ ਸੈਂਤੀ ਸਾਲ ਦੀ ਔਰਤ ਨੂੰ ਕਿੰਗ ਸਿਟੀ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਇਸ ਤੋਂ ਬਾਅਦ ਸਤਾਰਾਂ ਵਿਅਕਤੀਆਂ ਨੂੰ Brampton ਤੋਂ ਹੀ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿੱਚੋਂ ਤਕਰੀਬਨ ਸੋਲਾਂ ਭਾਰਤੀ ਮੂਲ ਦੇ ਦੱਸੇ ਜਾ ਰਹੇ ਨੇ। ਇਹਨਾਂ ਦੇ ਨਾਮ ਕੁਝ ਇਸ ਤਰ੍ਹਾਂ ਨੇ: ਇੰਦਰਜੀਤ ਧਾਮੀ ਉਮਰ ਅਠੱਤੀ ਸਾਲ, ਗੁਰਵਿੰਦਰ ਸਿੰਘ ਉਮਰ ਅਠਾਈ ਸਾਲ, ਪਰਮਿੰਦਰ ਪੁਰੀ ਉਮਰ ਇਕੱਤੀ ਸਾਲ, ਵਰੁਣ ਉਮਰ ਇਕੱਤੀ ਸਾਲ, ਨੌਰਮੈਨ ਉਮਰ ਬੱਤੀ ਸਾਲ, ਦੀਪਾਂਸ਼ੂ ਗਰਗ ਉਮਰ ਚੌਵੀ ਸਾਲ, ਕਰਨ ਬੋਪਾਰਾਏ ਉਮਰ ਛੱਬੀ ਸਾਲ, ਸਿਮਰ ਬੋਪਾਰਾਏ ਉਮਰ ਇੱਕੀ ਸਾਲ, ਅਭਿਨਵ ਭਾਰਦਵਾਜ ਉਮਰ ਪੱਚੀ ਸਾਲ, ਪਰਿਤੋਸ਼ ਚੋਪੜਾ ਉਮਰ ਬੱਤੀ ਸਾਲ, ਕੁਲਵਿੰਦਰ ਪੁਰੀ ਉਮਰ ਪੱਚੀ ਸਾਲ, ਇੰਦਰਜੀਤ ਬੱਲ ਉਮਰ ਉਨੱਤੀ ਸਾਲ, ਕੀਰਤਨ ਚੋਪੜਾ ਉਮਰ ਤੀਹ ਸਾਲ, ਪਵਨਦੀਪ ਸਿੰਘ ਉਮਰ ਪੱਚੀ ਸਾਲ, ਰਾਹੁਲ ਵਰਮਾ ਉਮਰ ਸਤਾਈ ਸਾਲ, ਮਨਕੀਰਤ ਬੋਪਾਰਾਏ ਉਮਰ ਬਾਈ ਸਾਲ ਅਤੇ ਜੋਬਨ ਸਿੰਘ ਉਮਰ ਤੇਈ ਸਾਲ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕਰਕੇ ਉਹਨਾਂ ਨੂੰ ਚਾਰਜ ਕੀਤਾ ਗਿਆ। ਇਹਨਾਂ ਅਠਾਰਾਂ ਦੇ ਵਿੱਚੋਂ ਤਿੰਨ ਨੂੰ ਕੋਰਟ ਵਿੱਚ ਪੇਸ਼ ਹੋਣ ਦੀ ਡੇਟ ਦਾ ਵਾਅਦਾ ਲੈ ਕੇ ਰਿਹਾ ਕਰ ਦਿੱਤਾ ਗਿਆ, ਜਦਕਿ ਪੰਦਰਾਂ ਜਾਣਿਆਂ ਨੂੰ ਉਹਨਾਂ ਦੀ ਜ਼ਮਾਨਤ ਦੀ ਅਰਜ਼ੀ ਦੀ ਸੁਣਵਾਈ ਲਈ ਰੋਕ ਕੇ ਰੱਖਿਆ ਗਿਆ, ਜਿਸ ਦੀ ਸੁਣਵਾਈ Ontario Court of Justice Brampton ਵਿੱਚ ਹੋਵੇਗੀ। ਪੁਲਿਸ ਨੇ ਦੱਸਿਆ ਕਿ ਇਹਨਾਂ ਅਠਾਰਾਂ ਦੇ ਵਿੱਚੋਂ ਅੱਧੇ ਲਗਭਗ ਪਹਿਲਾਂ ਹੀ ਕਿਸੇ ਨਾ ਕਿਸੇ ਮਾਮਲੇ ਵਿੱਚ ਰਿਹਾਈ ਉੱਤੇ ਚੱਲ ਰਹੇ ਸਨ। ਪੁਲਿਸ ਨੇ ਇਹਨਾਂ ਕੋਲੋਂ ਜੋ ਬਰਾਮਦ ਕੀਤਾ, ਉਹਦੇ ਵਿੱਚ ਅਠਾਰਾਂ ਟੋ ਟਰੱਕ ਬਰਾਮਦ ਕੀਤੇ ਗਏ, ਜਿਨ੍ਹਾਂ ਦੀ ਵੈਲਿਊ ਅਠਾਈ ਲੱਖ ਕੈਨੇਡੀਅਨ ਡਾਲਰ ਬਣਦੀ ਹੈ।
ਇਸ ਤੋਂ ਇਲਾਵਾ ਚਾਰ ਪਰਸਨਲ ਵਹੀਕਲ ਵੀ ਬਰਾਮਦ ਕੀਤੇ ਗਏ, ਜਿਨ੍ਹਾਂ ਦੀ ਵੈਲਿਊ ਅੱਠ ਲੱਖ ਚਾਲੀ ਹਜ਼ਾਰ ਕੈਨੇਡੀਅਨ ਡਾਲਰ ਬਣਦੀ ਹੈ। ਇਸ ਤੋਂ ਇਲਾਵਾ ਪੰਜ ਇਹਨਾਂ ਕੋਲੋਂ ਚੋਰੀ ਦੇ ਵਾਹਨ ਵੀ ਬਰਾਮਦ ਕੀਤੇ ਗਏ, ਜਿਨ੍ਹਾਂ ਦੀ ਵੈਲਿਊ ਪੰਜ ਲੱਖ ਇਕਹੱਤਰ ਹਜ਼ਾਰ ਕੈਨੇਡੀਅਨ ਡਾਲਰ ਬਣਦੀ ਹੈ। ਫਿਰ ਛੇ ਹਥਿਆਰ, ਪੰਜ ਸੌ ਛਿਆਸੀ ਰਾਊਂਡਸ ਅਤੇ ਦੋ ਬੁਲਟ ਪ੍ਰੂਫ ਜੈਕਟਾਂ ਤੇ ਇਸ ਦੇ ਨਾਲ ਹੀ ਕੁਝ ਹੋਰ ਹਥਿਆਰ, ਜਿਹਦੇ ਵਿੱਚ ਟੀਜ਼ਰ, ਕ੍ਰੋਸਬੋ ਅਤੇ ਬੇਸਬਾਲ ਬੈਟਸ ਵੀ ਬਰਾਮਦ ਕੀਤੇ ਗਏ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜਿੱਥੇ ਪੀਲ ਪੁਲਿਸ ਦੇ ਮੁਖੀ ਸ਼ਾਮਲ ਸਨ, ਉੱਥੇ ਹੀ ontario ਦੇ solicitor general, Halton regional police ਦੇ deputy chief, Ontario provincial police ਦੇ deputy commissioner, Toronto police service ਦੇ ਚੀਫ ਸੁਪਰੀਡੈਂਟ ਅਤੇ ਯਾਰਕ ਰੀਜਨਲ ਪੁਲਿਸ ਦੇ ਸੁਪਰੀਡੈਂਟ ਵੀ ਇੱਥੇ ਮੌਜੂਦ ਸਨ, ਜਿਨ੍ਹਾਂ ਸਾਰਿਆਂ ਦੀ ਹੀ ਮਦਦ ਦੇ ਨਾਲ ਇਸ ਗੈਂਗ ਦੀ ਜਾਂਚ ਕੀਤੀ ਗਈ ਤੇ ਇੰਨੀ ਵੱਡੀ ਪੱਧਰ ਤੇ ਰਿਕਵਰੀ ਕੀਤੀ ਗਈ। ਪੁਲਿਸ ਨੇ ਕਿਹਾ ਕਿ ਪਿਛਲੇ ਕਾਫੀ ਸਮੇਂ ਤੋਂ ਭਾਈਚਾਰਾ, ਖਾਸ ਤੌਰ ਤੇ ਸਾਊਥ ਏਸ਼ੀਅਨ ਭਾਈਚਾਰਾ, ਫਿਰੌਤੀਆਂ, ਗੋਲੀਆਂ ਚੱਲਣ ਅਤੇ ਹੋਰ ਕਈ ਤਰ੍ਹਾਂ ਦੀਆਂ ਵਾਰਦਾਤਾਂ ਤੋਂ ਕਾਫੀ ਦੁਖੀ ਸੀ, ਜਿਸ ਨੂੰ ਲੈ ਕੇ ਇਹ ਸਾਰੀ ਜਾਂਚ ਸ਼ੁਰੂ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਨੂੰ ਵੱਡੀ ਸਫਲਤਾ ਮਿਲੀ ਹੈ ਤੇ ਹਾਲੇ ਅੱਗੇ ਵੀ ਉਹਨਾਂ ਦਾ ਕੰਮ ਜਾਰੀ ਹੈ। ਉੱਥੇ ਹੀ ਇੱਕ ਹੋਰ ਵੱਡੇ ਕ੍ਰਿਮੀਨਲ ਗੈਂਗ ਦੇ ਵਿੱਚ ਵੱਡੀ ਪੱਧਰ ਤੇ ਪੰਜਾਬੀਆਂ ਦੀ ਸ਼ਮੂਲੀਅਤ ਭਾਈਚਾਰੇ ਵਿੱਚ ਚਰਚਾ ਦਾ ਹਿੱਸਾ ਵੀ ਬਣ ਰਹੀ ਹੈ। ਹੋਰ ਵੱਡੀਆਂ ਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ V nine Punjabi.